ਲੈ ਵੀ ਬਾਈ, ਸਾਰਿਆਂ ਤੋਂ ਪਹਿਲਾਂ ਤਾਂ ਧੰਨਵਾਦ ਬਾਈ, ਜਿਨ੍ਹਾਂ ਨੇ ਬਾਈ ਕੌਰੀ ਦੀ ਵੀਡੀਓ ਦੇਖੀ, ਕਮੈਂਟ, ਸ਼ੇਅਰ ਤੇ ਲਾਈਕ ਕੀਤੀ। ਬਾਈ, ਵੀਡੀਓ ਇੰਨੀ ਚੱਲੀ ਨਾ, ਤੁਸੀਂ ਦੁੱਖ ਹੀ ਤੋੜਤੇ ਹੈ। ਆਪਾਂ ਤਾਂ ਕਹਿੰਦੇ ਚੱਲ ਬਾਈ, ਬਾਈ ਕੌਰੀ ਦਾ ਨਾ ਕੁਛ ਬਣ ਜਾਵੇ। ਇੱਥੇ ਬਾਈ ਬੇਸੁਰੇ ਹਿੱਟ ਹੋਏ ਫਿਰਦੇ ਆ। ਤੇ ਗਾਣਾ ਬਾਈ ਅੱਜ ਫੇਰ ਸੁਣਾਉਣ ਲੱਗੇ ਤੁਹਾਨੂੰ। ਗਾਣਾ ਸੁਣਾਉਣਾ ਕੌਰੀ, ਲੋਕ ਤਾਥੀ ਅੱਜ ਬਾਈ।
ਚਾਲਬਾਜ਼ੀਆਂ।
ਚਾਲਬਾਜ਼ੀਆਂ, ਠੀਕ ਆ ਬਾਈ, ਗੀਤ ਬਹੁਤ ਸੋਹਣਾ ਬਾਈ ਨੇ। ਤੇ ਆ ਜਾਓ ਬਾਈ ਦੁਬਾਰਾ ਫੇਰ, ਚੱਲ ਬਾਈ।
ਉਹ ਸਾਡੇ ਨਾਲ ਖੇਡ ਗਏ ਜੋ ਚਾਲਬਾਜ਼ੀਆਂ, ਜਾਕੂ ਨੇ ਅੱਲੇ ਸੱਟਾਂ ਨੇ ਉਹ ਤਾਜ਼ੀਆਂ।
ਕਿਆ ਬਾਤ ਆ।
ਗੈਰਾਂ ਦੀਆਂ ਮਹਿਫਲਾਂ 'ਚ ਬਹਿ ਕੇ ਹੱਸਦੇ, ਗੈਰਾਂ ਦੀਆਂ ਮਹਿਫਲਾਂ 'ਚ ਬਹਿ ਕੇ ਹੱਸਦੇ, ਜਿਹੜੇ ਸੀ ਬਣਾਏ ਅਸੀਂ ਸ਼ਾਹਾਂ ਦੇ ਮੁਖੀ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁੱਖੀ ਤੋਂ ਦੁੱਖੀ।
ਕਿਆ ਬਾਤ ਆ ਬਾਈ।
ਰੋਗ ਨਾ ਲਵਾ ਲਈਂ ਕੋਈ ਓ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁੱਖੀ ਤੋਂ ਦੁੱਖੀ। ਉਹ ਸੋਚਾਂ ਵਾਲੀ ਸੂਲੀ ਉੱਤੇ ਗਏ ਟੰਗ ਕੇ, ਆਈ ਨਹੀਂ ਉਹ ਮੌਤ ਕਦੇ ਮੂੰਹੋਂ ਮੰਗ ਕੇ। ਸੋਚਾਂ ਵਾਲੀ ਸੂਲੀ ਉੱਤੇ ਗਏ ਟੰਗ ਕੇ, ਆਈ ਨਹੀਂ ਉਹ ਮੌਤ ਕਦੇ ਮੂੰਹੋਂ ਮੰਗ ਕੇ। ਤੇਰੇ ਉੱਤੇ ਹੱਥ ਸਦਾ ਰੱਖੂੰ ਮਿਹਰ ਦਾ, ਓ ਤੇਰੇ ਉੱਤੇ ਹੱਥ ਸਦਾ ਰੱਖੂੰ ਮਿਹਰ ਦਾ। ਇੱਕ ਵਾਰੀ ਆ ਕੇ ਮੇਰੇ ਸਾਈਆਂ ਦੇ ਝੁਕੀਂ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁੱਖੀ ਤੋਂ ਦੁੱਖੀ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁੱਖੀ ਤੋਂ ਦੁੱਖੀ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁੱਖੀ ਤੋਂ ਦੁੱਖੀ। ਹੋ ਦਿੱਤੇ ਜੋ ਦਰਦ ਤੇਰੇ ਨਾਲ ਰਹਿੰਦੇ ਨੇ, ਚੇੜ ਤੇਰੇ ਜਾਕੂਆਂ ਨੂੰ ਸਵਾਦ ਲੈਂਦੇ ਨੇ।
ਹਾਏ ਹਾਏ।
ਦਿੱਤੇ ਜੋ ਦਰਦ ਤੇਰੇ ਨਾਲ ਰਹਿੰਦੇ ਨੇ, ਚੇੜ ਤੇਰੇ ਜਾਕੂਆਂ ਨੂੰ ਸਵਾਦ ਲੈਂਦੇ ਨੇ। ਹੋ ਮੱਚ ਕੇ ਭਾਂਬੜ ਭਾਵੇਂ ਠੰਡੇ ਹੋ ਗਏ, ਉਹ ਮੱਚ ਕੇ ਭਾਂਬੜ ਭਾਵੇਂ ਠੰਡੇ ਹੋ ਗਏ, ਸੀਨੇ ਵਿੱਚ ਜਾਨ ਸਾਡੇ ਧੂੰਏਂ ਨੇ ਧੁਖੀ।
ਕਿਆ ਬਾਤ ਆ ਬਾਈ।
ਰੋਗ ਨਾ ਲਵਾ ਲਈਂ ਕੋਈ ਓ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁੱਖੀ ਤੋਂ ਦੁੱਖੀ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁੱਖੀ ਤੋਂ ਦੁੱਖੀ। ਉਹ ਸੁੱਖ ਕਿੱਥੋਂ ਪਾਉਣਗੇ ਉਹ ਤੈਨੂੰ ਪੱਟ ਕੇ, ਮੁੜਦੀ ਐ ਮੱਛੀ ਪੱਤਣਾਂ ਨੂੰ ਚੱਟ ਕੇ।
ਕਿਆ ਬਾਤ ਆ।
ਉਹ ਸੁੱਖ ਕਿੱਥੋਂ ਪਾਉਣਗੇ ਉਹ ਤੈਨੂੰ ਪੱਟ ਕੇ, ਮੁੜਦੀ ਐ ਮੱਛੀ ਪੱਤਣਾਂ ਨੂੰ ਚੱਟ ਕੇ। ਯਾਰਾਂ ਦੋਸਤਾਂ ਨੇ ਤੈਨੂੰ ਲੱਭ ਲੈਣਾ ਏ, ਲੋਪੋ ਵਾਲਿਆ ਵੇ ਤੈਨੂੰ ਲੱਭ ਲੈਣਾ ਏ। ਭਾਵੇਂ ਜਾ ਕੇ ਕੌਰਿਆ ਪਤਾਲ ਚ ਲੁਕੀਂ।
ਹਾਏ ਹਾਏ ਓਏ ਕੌਰੀ, ਕਿਆ ਬਾਤ ਆ।
ਰੋਗ ਨਾ ਲਵਾ ਲਈਂ ਕੋਈ ਓ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁੱਖੀ ਤੋਂ ਦੁੱਖੀ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁੱਖੀ ਤੋਂ ਦੁੱਖੀ।
ਬਾਈ ਯਾਰ, ਇਹ ਬੰਦੇ ਦੀ ਖਾਸੀਅਤ ਪਤਾ ਕੀ ਆ ਵਿਚਾਰੇ ਦੀ, ਹੈਂ? ਇਹਦੀ ਖਾਸੀਅਤ ਇਹ ਆ ਬਾਈ, ਇੱਕ ਤਾਂ ਊਂ ਵਿਚਾਰਾ ਅਨਪੜ੍ਹ ਆ, ਹਨਾ? ਦੇਖੋ ਦਿਮਾਗ ਬੰਦੇ ਦਾ ਪ੍ਰਮਾਤਮਾ ਵਾਂਗੂ, ਗੀਤ ਆਪ ਹੀ ਲਿਖਦਾ ਤੇ ਆਪ ਹੀ ਗਾਉਂਦਾ। ਬਾਈ ਯਾਰ ਕਰੋ ਹਨਾ। ਹੈ ਬਾਬਾ?
ਆਪ ਹੀ ਬੱਕਰੀਆਂ ਚਾਰਦਾ।
ਆਪ ਹੀ ਬੱਕਰੀਆਂ ਚਾਰਦਾ ਬੰਦਾ, ਮਿਹਨਤ ਕਰਦਾ ਬਾਈ। ਕਰੋ ਯਾਰ ਸਾਰੇ ਸਪੋਰਟ, ਹਨਾ? ਕਰੋ ਬਾਈ ਬਣ ਕੇ ਵਾਇਰਲ ਬੰਦੇ ਨੂੰ।
ਹੱਥ ਬੰਨ੍ਹ ਕੇ ਬੇਨਤੀ ਆ ਬਾਈ ਸਾਰਿਆਂ ਨੂੰ ਇਹ।
ਦੁਬਾਰਾ ਫੇਰ ਲੈ ਕੇ ਆਵਾਂਗੇ ਬਾਈ ਵੀਡੀਓ ਕੇ, ਜੇ ਤੁਸੀਂ ਐਂ ਪਹਿਲਾਂ ਦੇ ਗੀਤਾਂ ਨੂੰ ਪਿਆਰ ਦਿੱਤਾ ਨਾ, ਦੁਬਾਰਾ ਫੇਰ ਲਿਆਵਾਂਗੇ। ਚਲੋ ਠੀਕ ਆ ਬਾਈ, ਓਕੇ, ਧੰਨਵਾਦ।